ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪਾਂ ਨੂੰ ਪਤਾ ਕਿ ਅੱਜ ਪੂਰੇ ਪੰਜਾਬ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਜਿਹੜੀਆਂ ਵੱਖ-ਵੱਖ ਸੀਟਾਂ ਆ, ਜਿਹੜੇ ਲਾਸਟ ਜਿਹੜਾ ਚਰਨ ਆ, ਉਹਦੀਆਂ ਜਿਹੜੀਆਂ ਵੋਟਾਂ ਅੱਜ ਜਿਹੜੀਆਂ ਆ, ਪੈਣ ਦਾ ਜਿਹੜਾ ਕੰਮ ਆ, ਉਹ ਪੂਰੇ ਅਮਨ ਅਮਾਨ ਦੇ ਨਾਲ ਜਿਹੜਾ ਆ, ਉਹ ਸੰਪੰਨ ਹੋ ਗਿਆ ਹੈ। ਨਗਰ Rurka Kalan ਦੀ ਗੱਲ ਕਰਾਂ ਤਾਂ ਸਵੇਰ ਤੋਂ ਹੀ ਜਿਹੜਾ ਹੈ ਲੋਕਾਂ ਵਿੱਚ ਭਾਰੀ ਉਤਸ਼ਾਹ ਸੀਗਾ ਇਹਨਾਂ ਲੋਕ ਸਭਾ ਚੋਣਾਂ ਦੇ ਜਿਹੜੇ ਮੱਦੇਨਜ਼ਰ। ਤੇ ਸਵੇਰ ਤੋਂ ਹੀ ਵੱਡੀ ਗਿਣਤੀ ਵਿੱਚ, ਕਿਉਂਕਿ ਆਪਾਂ ਨੂੰ ਪਤਾ ਕਿ ਪੂਰੇ ਪੰਜਾਬ ਦੇ ਵਿੱਚ, ਉੱਤਰੀ ਭਾਰਤ ਦੇ ਵਿੱਚ ਜਿਹੜਾ ਗਰਮੀ ਜਿਹੜੀ ਬੜੀ ਹੈ, ਉਹ ਕਹਿ ਸਕਦੇ ਹਾਂ ਕਿ ਲੂ ਜਿਹੜੀ ਵਗਦੀ ਪਈ ਹੈ ਤੇ ਬਹੁਤ ਜ਼ਿਆਦਾ ਟੈਂਪਰੇਚਰ ਸੀਗਾ। ਅੱਜ ਵੀ 45-46 ਦੇ ਲਗਭਗ ਜਿਹੜਾ ਟੈਂਪਰੇਚਰ ਸਾਰਾ ਦਿਨ ਰਿਹਾ ਆ ਤੇ ਬਹੁਤ ਗਰਮ ਦਿਨ ਲੱਗਾ ਹੈ। ਤੇ ਪਰ ਇਹਦੇ ਬਾਵਜੂਦ ਵੀ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਸੀਗਾ ਵੋਟਾਂ ਨੂੰ ਲੈ ਕੇ। ਤੇ ਅੱਜ Rurka Kalan ਦੇ ਵਿੱਚ ਜਿਹੜੀ ਟੋਟਲ ਆ, ਉਹ 55.5% ਜਿਹੜੀ ਆ, ਜਿਹੜੀ VOTING ਹੋਈ ਆ। ਟੋਟਲ ਕੁੱਲ ਜਿਹੜੀਆਂ ਆ, 3280 ਜਿਹੜੀਆਂ ਵੋਟਾਂ ਜਿਹੜੀਆਂ ਉਹ ਪੋਲ ਹੋਈਆਂ ਆ। ਤੇ ਭਾਵੇਂ ਕਿ ਬਹੁਤ ਜ਼ਿਆਦਾ ਗਰਮੀ ਸੀਗੀ, ਪਰ ਇਹਦੇ ਬਾਵਜੂਦ ਵੀ ਜਿਹੜੀ ਆ ਲੋਕਾਂ ਵਿੱਚ ਭਾਰੀ ਉਤਸ਼ਾਹ ਜਿਹੜਾ ਆ ਉਹ ਦੇਖਣ ਨੂੰ ਮਿਲਿਆ ਤੇ ਵੋਟਰ ਬੜੇ ਉਤਸ਼ਾਹ ਦੇ ਨਾਲ ਸਾਰਾ ਦਿਨ ਹੀ ਜਿਹੜਾ ਆ ਉਹ ਜਿਹੜਾ ਪੋਲਿੰਗ ਕਰਨ ਆਉਂਦੇ ਰਹੇ ਆ। ਸਵੇਰੇ ਔਰ ਸ਼ਾਮ ਜਿਹੜਾ ਜ਼ਿਆਦਾ ਰਸ਼ ਸੀਗਾ ਤੇ ਭਾਵੇਂ ਜਿਹੜਾ ਦੁਪਹਿਰ ਦਾ ਸੀਗਾ, ਉਸ ਵੇਲੇ ਜਿਹੜੀ ਪੋਲਿੰਗ ਆ ਬਹੁਤ ਥੋੜ੍ਹੀ ਜਿਹੀ ਰਫ਼ਤਾਰ ਜਿਹੜੀ ਆ ਉਹ ਘੱਟ ਰਹੀ ਆ। ਪਰ ਕੁੱਲ ਮਿਲਾ ਕੇ ਆਲੇ ਦੁਆਲੇ ਦੇ ਪੂਰੇ ਇਲਾਕੇ ਦੇ ਵਿੱਚ, ਨਗਰ ਬਟਾਲੇ ਦੀ ਗੱਲ ਕਰ ਲਈਏ, ਰਾਜਕਮਾਲ ਦੀ ਗੱਲ ਕਰਾਂ, ਬੀੜ ਬਾਂਸੀਆਂ, ਜੱਜਾ, ਮੁਠੱਡਾ, ਸੰਘ ਢੇਸੀਆਂ, ਘੁੜਕਾ, ਰੰਧਾਵਾ, ਸੂਰਜਾ, ਇਹ ਸਾਰੇ ਪਿੰਡਾਂ ਦੇ ਵਿੱਚ ਜਿਹੜਾ ਅਮਨ ਅਮਾਨ ਦੇ ਨਾਲ ਜਿਹੜਾ ਆ ਪੋਲਿੰਗ ਦਾ ਕੰਮ ਜਿਹੜਾ ਆ ਉਹ ਪੂਰਾ ਹੋ ਗਿਆ ਆ। ਤੇ ਲੋਕ ਵਧਾਈ ਦੇ ਪਾਤਰ ਆ ਕਿ ਜਿਨ੍ਹਾਂ ਨੇ ਆਪਣੇ ਇਸ ਸੰਵਿਧਾਨਿਕ ਹੱਕ ਨੂੰ ਜਿਹੜਾ ਆ ਮਾਣਿਆ ਆ ਔਰ ਉਹ ਆਪਣਾ ਜਿਹੜਾ ਆ ਵੋਟ ਉਹ ਪੋਲ ਕੀਤੀ ਹੈਗੀ ਆ। ਸੋ ਅਸੀਂ ਸਭ ਨੂੰ ਆਪਣੇ ਚੈਨਲ Mera Maan Mera Pind ਵੱਲੋਂ ਸਾਰਿਆਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ, ਸਾਰੀਆਂ ਪਾਰਟੀਆਂ ਨੂੰ ਸ਼ੁਭ ਇੱਛਾਵਾਂ ਦਿੰਦੇ ਹਾਂ। ਭਾਵੇਂ ਕਿ ਕਾਫੀ ਜਿਹੜਾ ਟਕਰਾਅ ਜਿਹੜਾ ਪੋਲਿੰਗ ਦੇ ਵਿੱਚ ਇਸ ਵਾਰ ਜਿਹੜਾ ਦੇਖਣ ਨੂੰ ਮਿਲਦਾ ਰਿਹਾ ਆ ਤੇ ਖਾਸ ਕਰਕੇ ਭਾਜਪਾ ਦੇ ਜਿਹੜੇ ਉਮੀਦਵਾਰ ਸੀਗੇ, ਉਹਨਾਂ ਦਾ ਵਿਰੋਧ ਵੀ ਕਾਫੀ ਦੇਖਣ ਨੂੰ ਮਿਲਦਾ ਰਿਹਾ। ਪਰ ਕੁੱਲ ਮਿਲਾ ਕੇ ਜਿਹੜੇ ਪੰਜਾਬ ਦੇ ਲੋਕ ਆ, ਉਹਨਾਂ ਨੇ ਬਹੁਤ ਵਧੀਆ ਜਿਹੜਾ ਇਹਨਾਂ ਇਲੈਕਸ਼ਨ ਦੇ ਵਿੱਚ ਭਾਗ ਲਿਆ ਤੇ 4 ਤਰੀਕ ਨੂੰ ਜਿਹੜਾ ਆ ਇਹਨਾਂ ਇਲੈਕਸ਼ਨ ਦਾ ਜਿਹੜਾ ਨਤੀਜਾ ਆ ਜਾਊਗਾ। ਤੇ ਪੰਜਾਬ ਦੀਆਂ ਖਾਸ ਕਰ ਜਿਹੜੀ ਖਡੂਰ ਸਾਹਿਬ ਦੀ ਇਲੈਕਸ਼ਨ ਆ, ਉਹ ਤੋਂ ਇਲਾਵਾ ਸੰਗਰੂਰ ਔਰ ਫਰੀਦਕੋਟ ਦੀ ਜਿਹੜੀ ਸੀਗੀ ਇਲੈਕਸ਼ਨ, ਇਹ ਪੰਥਕ ਮੁੱਦਿਆਂ 'ਤੇ ਕੇਂਦਰਿਤ ਰਹੀ ਆ। ਤੇ ਪੂਰੇ ਪੰਜਾਬ ਦੇ ਵਿੱਚ ਇਹ ਜਿਹੜੀ ਪੰਥਕ ਜਿਹੜੀਆਂ ਸੀਗੀਆਂ, ਆਪਾਂ ਕਹਿੰਦੇ ਜਿਹੜਾ ਧੁਰਾ ਸੀਗਾ ਸਿਆਸਤ ਦਾ, ਉਹਦਾ ਕਾਫੀ ਅਸਰ ਵੀ ਦੇਖਣ ਨੂੰ ਮਿਲਿਆ। ਤੇ ਕੁੱਲ ਮਿਲਾ ਕੇ ਦੇਖੀਏ ਤਾਂ ਜਿਹੜੀ ਇਸ ਵਾਰ ਦੀ ਲੋਕ ਸਭਾ ਦੀ ਇਲੈਕਸ਼ਨ ਹੈਗੀ ਆ, ਪੰਜਾਬ ਦੀ ਗੱਲ ਕਰੀਏ ਤਾਂ ਇੱਥੇ ਜਿਹੜੇ ਪੰਥਕ ਮੁੱਦੇ ਜਿਹੜੇ ਕਾਫੀ ਭਾਰੀ ਰਹੇ ਆ। ਜਲੰਧਰ ਦੀ ਗੱਲ ਕਰਾਂ ਤਾਂ ਇੱਥੇ ਜਿਹੜੀ ਦਲ ਬਦਲੂ ਜਿਹੜੇ ਸੀਗੇ ਨੇਤਾ ਇੱਧਰੋਂ ਉੱਧਰ ਹੁੰਦੇ ਰਹੇ ਆ ਤੇ ਇਹ ਦਲ ਬਦਲੂ ਜਿਹੜੇ ਇੱਕ ਪਾਰਟੀ ਦੂਸਰੀ ਪਾਰਟੀ ਵਿੱਚ ਗਏ ਆ, ਇਹਨਾਂ ਨੂੰ ਕਿੰਨੀ ਕੁ ਸਫਲਤਾ ਮਿਲਦੀ ਆ, ਦੇਖਣ ਯੋਗ ਹੋਊਗਾ ਕਿ ਇਹ ਜਿਹੜੇ ਦਲ ਬਦਲ ਕੇ ਦੂਸਰੇ ਪਾਸੇ ਜਿੱਤਾਂ ਹਾਸਲ ਕਰਨ ਦੀਆਂ ਉਮੀਦਾਂ ਲੈ ਕੇ ਪਾਰਟੀਆਂ ਵਿੱਚ ਗਏ ਆ, ਲੋਕ ਉਹਨਾਂ ਨੂੰ ਕਿਹੋ ਜਿਹਾ ਪਿਆਰ ਦਿੰਦੇ ਆ ਜਾਂ ਫਿਰ ਉਹਨਾਂ ਨੂੰ ਕਿਹੋ ਜਿਹਾ ਉਹਨਾਂ ਦੇ ਨਾਲ ਵਤੀਰਾ ਕਰਦੇ ਆ, ਇਹ ਨਤੀਜੇ ਵੀ ਜਿਹੜੇ ਆ ਇਹ ਤੈਅ ਕਰਨਗੇ। ਸੋ ਕੁੱਲ ਮਿਲਾ ਕੇ ਪੂਰੇ ਅਮਨ ਅਮਾਨ ਦੇ ਨਾਲ ਜਿਹੜੀਆਂ ਪੰਜਾਬ ਦੇ ਵਿੱਚ ਚੋਣਾਂ ਸਫਲ ਹੋਈਆਂ ਆ ਤੇ ਅਸੀਂ ਆਪਣੇ ਚੈਨਲ ਵੱਲੋਂ ਸਾਰੇ ਪੰਜਾਬ ਦੇ ਲੋਕਾਂ ਦਾ ਧੰਨਵਾਦ ਵੀ ਕਰਦੇ ਹਾਂ ਕਿ ਜਿਨ੍ਹਾਂ ਨੇ ਆਪਣਾ ਇਹ ਜਿਹੜਾ ਆਪਣਾ ਇੱਕ ਸੰਵਿਧਾਨਕ ਜਿਹੜਾ ਹੱਕ ਆ, ਉਹਦੀ ਵਰਤੋਂ ਕੀਤੀ ਹੈਗੀ ਆ। ਤੇ ਆਸ ਆ 4 ਤਰੀਕ ਨੂੰ ਜਦੋਂ ਇਹ ਨਤੀਜੇ ਆਉਣਗੇ ਤੇ ਇੱਕ ਨਵੀਂ ਸਰਕਾਰ ਜਿਹੜੀ ਆ ਉਹ ਸਾਡੇ ਸਾਹਮਣੇ ਹੋਊਗੀ, ਜਿਹੜਾ ਆਪਣੇ ਦੇਸ਼ ਦੀ ਤਰੱਕੀ ਵਿੱਚ ਆਪਣਾ ਬਣਦਾ ਯੋਗਦਾਨ ਪਾਊਗੀ। ਤੇ ਵੱਲੋਂ ਇੱਕ ਵਾਰ ਫੇਰ ਸਾਰਿਆਂ ਦਾ, ਜਿਨ੍ਹਾਂ ਨੇ ਵੀ ਆਪਣੀ ਕਿਉਂਕਿ ਇਹ ਆਪਸੀ ਪਿਆਰ, ਭਾਈਚਾਰਕ ਸਾਂਝਾ ਦਾ ਜਿਹੜਾ ਆ ਉਹ ਸੁਨੇਹਾ ਦੇਖਿਆ ਕਿ Rurka Kalan ਦੇ ਵਿੱਚ ਵੀ ਦੇਖਿਆ ਕਿ ਅਸੀਂ ਅੱਜ ਦੇਖਿਆ ਕਿ ਇੱਥੇ ਜਿਹੜੀਆਂ ਸਾਰੀਆਂ ਪਾਰਟੀਆਂ ਦੇ ਭਾਵੇਂ ਬੂਥ ਲੱਗੇ ਸੀਗੇ, ਪਰ ਜਿਹੜਾ ਰੋਟੀ ਪਾਣੀ ਸਾਰਾ ਉਹ ਸਾਂਝਾ ਸੀਗਾ। ਸੋ ਇਸੇ ਤਰ੍ਹਾਂ ਇਹ ਸਾਡੀਆਂ ਜਿਹੜਾ ਪਿਆਰ, ਸਾਡਾ ਭਾਈਚਾਰਾ, ਸਾਡੀ ਸਦਭਾਵਨਾ ਇਸੇ ਤਰ੍ਹਾਂ ਬਰਕਰਾਰ ਰਹੇ, ਕਿਉਂਕਿ ਚੋਣਾਂ ਕੁਝ ਸਮੇਂ ਲਈ ਆਉਂਦੀਆਂ ਆ ਤੇ ਉਹ ਜਿਹੜੇ ਉਸ ਵੇਲੇ ਕਈ ਵਾਰੀ ਵੈਰ ਵਿਰੋਧ ਜਾਂ ਖਟਾਸ ਸਾਡੇ ਮਨਾਂ ਵਿੱਚ ਪੈਦਾ ਹੋ ਜਾਂਦੀ ਹੈ, ਉਹ ਫਿਰ ਉਮਰ ਭਰ ਜਿਹੜਾ ਸਾਡਾ ਸਾਥ ਨਹੀਂ ਛੱਡਦੀ। ਤੋ ਲੋਕ ਵਧਾਈ ਦੇ ਪਾਤਰ ਆ ਜਿਨ੍ਹਾਂ ਨੇ ਇਹਨਾਂ ਵਖਰੇਵਿਆਂ ਤੋਂ ਉੱਪਰ ਉੱਠ ਕੇ ਵੀ ਪਿਆਰ, ਭਾਈਚਾਰਕ ਤੇ ਸਾਂਝਾ ਦੇ ਨਾਲ ਆਪਣਾ ਇਹ ਜਿਹੜਾ ਲੋਕਤੰਤਰ ਦਾ ਸਭ ਤੋਂ ਵੱਡਾ ਉਤਸਵ ਜਿਹੜਾ ਕਿਹਾ ਜਾਂਦਾ ਹੈ, ਉਹਦੇ ਵਿੱਚ ਆਪਣਾ ਬਣਦਾ ਯੋਗਦਾਨ ਪਾਇਆ ਹੈ। ਸੋ ਇਹਨਾਂ ਗੱਲਾਂ ਨਾਲ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੁਸ਼ੀ ਦੀ ਗੱਲ ਆ ਕਿ ਪਾਰਲੀਮੈਂਟ ਦੀਆਂ ਚੋਣਾਂ ਹੋਣ ਦੇ ਬਾਵਜੂਦ ਸਾਰੇ ਕੈਂਪ ਬੜੇ ਸ਼ਾਂਤਮਈ ਢੰਗ ਨਾਲ ਸਾਡੇ ਵਰਕਰ ਬੈਠੇ ਆ, ਚਾਹੇ ਕਿਸੇ ਪਾਰਟੀ ਦਾ ਸੰਬੰਧ ਹੋਵੇ। ਲੰਗਰ ਵੀ ਇੱਕ ਥਾਂ ਤੋਂ ਹੀ ਆਇਆ, ਸਾਰਿਆਂ ਨੇ ਉਹੀ ਲੰਗਰ ਛਕਣਾ। ਕਿਸੇ ਦਾ ਕੋਈ ਵੈਰ ਵਿਰੋਧ ਨਹੀਂ, ਕਿਉਂਕਿ ਉੱਪਰ ਲੀਡਰ ਜਿਹੜੇ ਆ ਉਹਨਾਂ ਦਾ ਪਤਾ ਨਹੀਂ ਕਦੋਂ ਪਾਰਟੀ ਬਦਲ ਲੈਂਦੇ ਆ। ਪਿੰਡਾਂ ਵਾਲੇ ਅਸੀਂ ਝਗੜਦੇ ਰਹਿੰਦੇ ਆ। ਸਾਨੂੰ ਆਪੋ ਆਪਣੀ ਵੋਟ ਜਿਹਨੂੰ ਮਰਜ਼ੀ ਪਾਓ, ਪਰ ਸੁੱਖ ਸ਼ਾਂਤੀ ਰੱਖੋ, ਅਮਨ ਅਮਾਨ ਰੱਖੋ। ਇਹ ਜਿਹੜਾ ਡੈਮੋਕ੍ਰੇਸੀ ਦਾ ਦਿਨ ਆ, ਇਹਦੇ ਵਿੱਚ ਆਪਾਂ ਨੂੰ ਸਾਰਿਆਂ ਨੂੰ ਹਮ ਹਮਾ ਕੇ ਹਿੱਸਾ ਲੈਣਾ ਚਾਹੀਦਾ। ਆਪਣੇ ਮਨਪਸੰਦ ਦੇ ਕੈਂਡੀਡੇਟ ਨੂੰ ਵੋਟ ਪਾਉਣੀ ਚਾਹੀਦੀ ਆ, ਵੋਟ ਪਾਉਣੀ ਜ਼ਰੂਰ ਚਾਹੀਦੀ ਹੈ।
ਦੇਖੋ, ਗਰਮੀ ਦਾ ਮੌਸਮ ਆ ਤੇ ਲੋਕਾਂ ਦੇ ਵਿੱਚ ਵੀ ਇਹ ਸਰਕਾਰ ਦੀਆਂ ਜੜ੍ਹਾਂ ਪੱਟਣ ਲਈ ਪੂਰੀ ਗਰਮੀ ਆ ਤੇ ਬੜੇ ਉਤਸ਼ਾਹ ਦੇ ਨਾਲ VOTING ਜਿਹੜੀ ਆ ਉਹ BJP ਸਰਕਾਰ ਦੇ ਖਿਲਾਫ ਤਕਰੀਬਨ ਨਵੀਂ ਸਰਕਾਰ ਬਣਾਉਣ ਲਈ ਹੋ ਰਹੀ ਆ। ਤੇ ਚੰਨੀ ਦੀ ਲਹਿਰ ਵਾ ਪੂਰੀ, ਜੇ ਧੁੱਪ ਦਾ ਕਹਿਰ ਵਾ ਤੇ ਚੰਨੀ ਦੀ ਵੀ ਲਹਿਰ ਆ।
Rurka Kalan ਦੀ ਗੱਲ ਕਰੀਏ ਤਾਂ ਕਿਹੋ ਜਿਹਾ ਮਾਹੌਲ ਹੈ? ਸਾਰਾ ਸ਼ਾਂਤੀਪੂਰਵਕ ਹੋ ਰਿਹਾ?
ਦੇਖੋ, Rurka Kalan ਦੇ ਲੋਕ ਬੜੇ ਸਮਝਦਾਰ ਵਾ, ਮਾਹੌਲ ਪੂਰੀ ਤਰ੍ਹਾਂ ਸ਼ਾਂਤਮਈ ਆ, ਕੋਈ ਇੱਕ ਦੂਜੇ ਦੇ ਖਿਲਾਫ ਇਹੋ ਜਿਹੀ ਕੋਈ ਗੱਲ ਨਹੀਂ ਕਰ ਰਿਹਾ ਜਿਹਦੇ ਨਾਲ ਤਣਾਅ ਹੋਏ। ਸਾਰੇ ਆਪਸ ਵਿੱਚ ਹੀ ਭਾਈਚਾਰਕ ਸਾਂਝ ਮਜ਼ਬੂਤ ਵਾ ਸਾਰਿਆਂ ਦੀ, ਵਧੀਆ ਤਰੀਕੇ ਨਾਲ VOTING ਕਰਵਾ ਰਹੇ ਆ।
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧ ਕਿਵੇਂ ਦੇਖਦੇ ਹੋ, ਕਿਉਂਕਿ ਹੁਣ ਤਾਂ ਛਬੀਲ ਵੀ ਪਹਿਲੀ ਵਾਰੀ ਆਪਾਂ ਨੂੰ ਦੇਖਣ ਨੂੰ ਮਿਲ ਰਹੀ ਹੈ ਇੱਥੇ?
ਦੇਖੋ, ਇਲੈਕਸ਼ਨ ਕਮਿਸ਼ਨ ਦੀ ਇਹ ਗੱਲ ਇੱਕ ਬਹੁਤ ਵਧੀਆ ਕੀਤੀ ਉਹਨਾਂ ਨੇ, ਕਿਉਂਕਿ ਗਰਮੀ ਦੇ ਮੌਸਮ ਵਿੱਚ ਉਹਨਾਂ ਨੇ ਜਿਹੜੀ ਇਹ ਪਾਣੀ ਦੀ ਛਬੀਲ ਦਾ ਇੰਤਜ਼ਾਮ ਕੀਤਾ ਆ, ਬਹੁਤ ਵਧੀਆ ਕੀਤਾ ਆ। ਪਰ ਉਹਦੇ ਲਈ ਵੀ ਅਸੀਂ ਮੁੰਡਿਆਂ ਨੂੰ ਕਿਹਾ ਨਾਲ ਸੇਵਾ ਕਰਵਾਓ ਉਹਨਾਂ ਦੀ, ਤੇ ਸਾਰੇ ਆਪਸੀ ਮਤਲਬ ਕਿ ਭਾਈਚਾਰੇ ਦੇ ਨਾਲ ਹੀ ਉਹ ਵੀ ਕੰਮ ਨੇਪਰੇ ਚਾੜ੍ਹ ਰਹੇ ਨੇ।
ਪਿੰਡ Rurka Kalan ਵਿਖੇ ਜੋ ਲੋਕਤੰਤਰ ਦਾ ਮਹਾਂਪਰਵ ਮਤਦਾਨ ਚੱਲ ਰਿਹਾ ਆ, ਬੜਾ ਹੀ ਸ਼ਾਂਤੀ ਪੂਰਨ ਤਰੀਕੇ ਦੇ ਨਾਲ ਮਤਦਾਨ ਹੋ ਰਿਹਾ। ਅਸੀਂ ਵੀ ਬਹੁਜਨ ਸਮਾਜ ਪਾਰਟੀ ਵੱਲੋਂ ਬੂਥ ਲਾਇਆ ਤੇ ਇਸ ਟਾਈਮ ਤੱਕ ਸਾਡੇ ਜੋ ਮਤਦਾਨ ਦੀ ਜਿਹੜੀ ਆ ਗਿਣਤੀ ਆ, 42-43% ਇਸ ਟਾਈਮ ਤੱਕ ਵੋਟ ਪੋਲ ਹੋ ਚੁੱਕੀ ਆ। ਗਰਮੀ ਬਹੁਤ ਜ਼ਿਆਦਾ ਹੋਣ ਦੇ ਕਾਰਨ ਹੁਣ ਥੋੜ੍ਹਾ ਸਲੋ ਚੱਲ ਰਿਹਾ। ਸ਼ਾਮ ਨੂੰ 4 ਵਜੇ ਤੋਂ ਬਾਅਦ ਫਿਰ ਦੁਬਾਰਾ ਇਸ ਤਰ੍ਹਾਂ ਰਸ਼ ਪਊਗਾ ਬੂਥਾਂ ਦੇ ਉੱਤੇ। ਅਸੀਂ ਸਮੂਹ ਵੋਟਰਾਂ ਦਾ ਧੰਨਵਾਦ ਕਰਦੇ ਹਾਂ ਜੋ ਕਿ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਆਪਣੇ ਆਪਣੇ ਮਤ ਦੇ ਅਨੁਸਾਰ ਵੋਟ ਪਾ ਰਹੇ ਆ। ਸਾਰਿਆਂ ਦਾ ਧੰਨਵਾਦ।
ਇਲੈਕਸ਼ਨ ਕਮਿਸ਼ਨ ਦੇ ਪ੍ਰਬੰਧ ਠੀਕ ਹੈ, ਵਧੀਆ ਲੱਗਦੇ, ਕਿਉਂਕਿ ਇੰਨੀ ਗਰਮੀ ਆ?
ਹਾਂਜੀ, ਇਸ ਵਾਰ ਪਹਿਲੀਆਂ ਇਲੈਕਸ਼ਨਾਂ ਨਾਲੋਂ ਕੁਛ ਵਧੀਆ ਲੱਗਦਾ।
ਕਿਉਂਕਿ ਇਲੈਕਸ਼ਨ ਕਮਿਸ਼ਨ ਵੱਲੋਂ, ਗੌਰਮੈਂਟ ਵੱਲੋਂ ਇਹ ਪ੍ਰਬੰਧ ਕੀਤਾ ਗਿਆ ਕਿ ਬੂਥਾਂ ਦੇ ਉੱਤੇ ਜਿਹੜੇ ਮੁਲਾਜ਼ਮ ਆਏ ਆ, ਉਹਨਾਂ ਨੂੰ ਖਾਣਾ ਮੁਹੱਈਆ ਕਰਾਇਆ ਗਿਆ, ਠੰਡੇ ਪਾਣੀ ਦੀਆਂ ਛਬੀਲਾਂ ਲਵਾਈਆਂ ਗਈਆਂ। ਅਸੀਂ ਪ੍ਰਸ਼ਾਸਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
Rurka Kalan ਦੇ ਵਿੱਚ ਵੀ ਬਹੁਤ ਸਰਗਰਮੀ ਆ, ਵੋਟਾਂ ਲੋਕਾਂ 'ਚ ਬੜਾ ਉਤਸ਼ਾਹ ਆ ਵੋਟਾਂ ਨੂੰ। ਆਪਣੇ ਆਪ ਲੋਕੀ ਬਾਹਲਾ ਵਹੀਕਲ ਵੱਲ ਨਹੀਂ ਦੇਖਦੇ, ਆਪਣੇ ਆਪ ਤੁਰ ਕੇ ਜਾ ਕੇ ਵੋਟ ਪਾ ਰਹੇ ਆ। ਤੇ ਇਹ 24 ਦੀਆਂ ਵੋਟਾਂ ਦੇ ਵਿੱਚ ਮੋਦੀ ਨੂੰ ਹਰਾ ਕੇ ਸੈਂਟਰ ਦੇ ਵਿੱਚ ਨਵੀਂ ਸਰਕਾਰ ਲਿਆਉਣ ਲਈ ਵਚਨਬੱਧ ਹਾਂ।
ਤੇ Rurka Kalan ਕਿਹੋ ਜਿਹਾ ਮਾਹੌਲ ਹੈ ਅੱਜ ਇਲੈਕਸ਼ਨ ਦਾ?
Rurka Kalan ਦੇ ਵਿੱਚ ਇੱਦਾਂ ਵੀ ਸਾਰੀਆਂ ਪਾਰਟੀਆਂ ਦੇ ਲੱਗੇ ਆ ਤੇ ਸਾਰੇ ਸਰਗਰਮ ਆ ਤੇ ਵਧੀਆ ਮਾਹੌਲ ਆ। ਉੱਦਾਂ ਭਾਈਚਾਰਾ ਤੌਰ ਤੇ ਆਪਸ ਵਿੱਚ ਹੀ ਬੈਠ ਕੇ ਵਧੀਆ ਰਲ ਮਿਲ ਕੇ ਵੋਟਾਂ ਪਵਾ ਰਹੇ ਆ।
Rurka Kalan ਦਾ ਬਹੁਤ ਵਧੀਆ ਮਾਹੌਲ ਹੈ ਜੀ। ਸਾਰੇ ਮਤਲਬ ਪੋਲੀਟੀਕਲ ਪਾਰਟੀਆਂ ਦੇ ਲੋਕ ਜਿਹੜੇ ਆ, ਆਪਣੇ ਆਪਣੇ ਵੋਟਰਾਂ ਨੂੰ ਮਤਲਬ ਸਮਝਾ ਕੇ ਵੋਟਾਂ ਪਵਾ ਰਹੇ ਆ। ਪਰ ਵੱਡੀ ਗੱਲ ਇਹ ਆ ਵੀ ਸੁੱਖ ਸ਼ਾਂਤੀ ਆ ਤੇ ਅਸੀਂ ਆਸ ਕਰਦੇ ਹਾਂ ਸ਼ਾਮ ਤਾਈਂ ਇੱਦਾਂ ਹੀ ਮਤਲਬ ਜਿਹੜਾ ਮਾਹੌਲ ਰਹਿ ਕੇ ਜਿਹੜੀਆਂ ਇਲੈਕਸ਼ਨ ਆ ਉਹ ਸੰਪੰਨ ਹੋਣ।
ਮੈਂ ਮਾਸਟਰ ਪੁਰਸ਼ੋਤਮ ਲਾਲ ਬਿਲਗਾ ਜਲੰਧਰ ਤੋਂ ਉਮੀਦਵਾਰ ਹਾਂ ਤੇ ਮੈਂ ਏਰੀਏ ਵਿੱਚ ਸਾਰੇ ਘੁੰਮ ਰਿਹਾ ਤੇ ਬੜੀ ਸ਼ਾਂਤੀ ਨਾਲ, ਖੁਸ਼ੀ ਨਾਲ ਲੋਕ ਵੋਟਾਂ ਪਾ ਰਹੇ ਆ ਤੇ ਲੋਕਾਂ ਦੇ ਵਿੱਚ ਬੜਾ ਜੋਸ਼ ਤੇ ਉਤਸ਼ਾਹ ਆ। ਉਮੀਦ ਹੈ ਗਰਮੀ ਦੇ ਬਾਵਜੂਦ ਵੀ ਲੋਕ ਘਰਾਂ ਤੋਂ ਬਾਹਰ ਨਿਕਲ ਕੇ ਵੋਟਾਂ ਪਾਉਣਗੇ। ਮੈਂ ਵੀ ਲੋਕਾਂ ਨੂੰ ਇਹ ਵੀ ਅਪੀਲ ਕਰਦਾ ਕਿ ਜਿੱਥੇ ਮੈਨੂੰ ਵੋਟ ਪਾਉਣੀ ਆ, ਉਹਦੇ ਨਾਲ ਹੋਰ ਲੋਕ ਜਿਹੜੇ ਆ ਉਹ ਵੀ ਆਪਣੇ ਉਮੀਦਵਾਰਾਂ ਨੂੰ ਬਾਹਰ ਨਿਕਲ ਕੇ ਵੋਟ ਪਾਉਣ। ਲੋਕਤੰਤਰ ਦਾ ਇਹ ਆਧਾਰ ਹੈ, ਜਿੰਨੀ ਲੋਕ ਵੋਟ ਵੱਧ ਪਾਉਣਗੇ, ਓਨਾ ਲੋਕਤੰਤਰ ਨੂੰ ਸਫਲਤਾ ਮਿਲੇਗੀ। ਮੈਂ ਫਿਰ ਬੇਨਤੀ ਕਰਦਾ ਵੀ ਸ਼ਾਂਤੀ ਨਾਲ ਇੰਨੀ ਗਰਮੀ ਵਿੱਚ ਆਪਣੀਆਂ ਵੋਟਾਂ ਪਾਈਆਂ ਜਾਣ, ਕੋਈ ਲੜਾਈ ਝਗੜਾ ਜਾਂ ਕੋਈ ਗੁੱਸੇ ਨਾਰਾਜ਼ਗੀ ਵਾਲੀ ਗੱਲ ਨਾ ਕੀਤੀ ਜਾਵੇ। ਸ਼ਾਂਤਮਈ ਢੰਗ ਨਾਲ ਲੋਕਤੰਤਰ ਦੀ ਬਹਾਲੀ ਜਿਹੜੀ ਹੈ ਉਹ ਕੀਤੀ ਜਾਵੇ। ਧੰਨਵਾਦ। ਸਾਰਾ ਕੁਝ ਠੀਕ ਚੱਲ ਰਿਹਾ, ਛਾਂ ਵੀ ਠੀਕ ਆ, ਪਾਣੀ ਧਾਣੀ ਦਾ ਪ੍ਰਬੰਧ ਵੀ ਠੀਕ ਆ, ਸਟਾਫ ਲਈ ਲੰਗਰ ਪਾਣੀ ਦੇ ਵੀ ਪ੍ਰਬੰਧ ਠੀਕ ਆ, ਸਟਾਫ ਵੀ ਸਾਰਾ ਖੁਸ਼ ਆ। ਜਿੱਥੇ ਜਿੱਥੇ ਮੈਂ ਗਿਆ, ਮੈਂ ਪੁੱਛਿਆ, ਸਾਰੇ ਖੁਸ਼ ਆ ਤੇ ਲੋਕ ਬੜੇ ਖੁਸ਼ ਹੋ ਕੇ ਬੜੇ ਉਤਸ਼ਾਹ ਨਾਲ ਵੋਟਾਂ ਪਾ ਰਹੇ।
ਇਹ ਅਕਾਲੀ ਦਲ ਅੰਮ੍ਰਿਤਸਰ ਵੱਲੋਂ ਇਹ ਬੂਥ ਲੱਗਾ ਆ ਤੇ ਆਪਣਾ ਚੋਣ ਨਿਸ਼ਾਨ ਜਿਹਦਾ ਬਾਲਟੀ ਆ। ਇਹ ਆ ਵੀ ਬਹੁਤ ਸੋਹਣਾ ਇੱਥੇ ਸਾਰਾ ਹੀ ਮਾਹੌਲ ਜਿਹੜਾ ਇੱਕ ਦੂਜੇ ਨਾਲ ਆਪਾਂ ਪਿਆਰ ਦੇ ਨਾਲ ਵੋਟਾਂ ਪੈ ਰਹੀਆਂ ਆ। ਸਾਰੇ ਆਪ ਵਾਲੇ ਵੀ ਬੈਠੇ ਆ, ਅਕਾਲੀ ਦਲ ਵੀ ਬੈਠੇ ਆ, ਸਾਰੇ ਬਹੁਤ ਵਧੀਆ ਆਪੋ ਆਪਣੇ ਜਿਹਨੇ ਵੋਟ ਜਿੱਥੇ ਪਾਉਣੀ ਉਹ ਤਾਂ ਪਾ ਹੀ ਦੇਣੀ ਆ। ਠੀਕ ਆ ਜੀ, ਸਾਡਾ ਕੰਮ ਆ, ਅਸੀਂ ਆਪਣੀ ਪਾਰਟੀ ਵੱਲੋਂ ਡਿਊਟੀ ਦੇ ਰਹੇ ਆ ਤੇ ਉਹ ਬਹੁਤ ਵਧੀਆ ਸਹਿਯੋਗ ਦੇ ਰਹੀ ਹੈ ਸੰਗਤ ਸਾਨੂੰ ਤੇ ਇਦਾਂ ਹੀ ਮਹਾਰਾਜ ਕਿਰਪਾ ਕਰੇ ਤੇ ਰਿਜ਼ਲਟ ਵੀ ਵਧੀਆ ਆਊ।
ਕਿੱਦਾਂ ਦਾ ਸਵੇਰ ਦਾ ਰੁਝਾਨ ਚੱਲ ਰਿਹਾ ਵੋਟਰਾਂ ਵੱਲੋਂ?
ਰੁਝਾਨ ਜਿੱਦਾਂ ਇਸ ਵਾਰ ਬਾਹਲਾ ਹਜੇ ਇੱਕ ਤਾਂ ਧੁੱਪ ਬਹੁਤ ਆ, ਲੋਕੀ ਨਿਕਲਦੇ ਥੋੜ੍ਹੇ ਜਿਹਾ ਘੱਟ ਆ, ਤੇ ਇਹ ਆ ਵੀ ਹੌਲੀ ਹੌਲੀ ਜਿੱਦਾਂ ਆਈ ਜਾਂਦੇ ਆ, ਬਾਹਲਾ ਰਸ਼ ਨਹੀਂ ਹੈਗਾ ਜਿੱਦਾਂ ਚਾਹੀਦਾ ਆ।
ਘਰਾਂ ਦਾ ਕੰਮ ਨਿਬੇੜ ਕੇ ਨਿਕਲੀ ਜਾਂਦਾ ਹੌਲੀ।
ਹਾਂਜੀ, ਨਿਕਲੀ ਜਾਂਦੇ ਹੌਲੀ ਹੌਲੀ, ਪਰ ਜਿੱਦਾਂ ਚਾਹੀਦਾ ਰਸ਼ ਓਨਾ ਨਹੀਂ ਹੱਲੇ ਪੈ ਰਿਹਾ, ਕਿਉਂ ਧੁੱਪ ਬਹੁਤ ਕਰਕੇ।
ਕਿੰਨੀ ਕੁ ਵੋਟ ਆ Rurka Kalan ਦੀ ਸਰ?
Rurka Kalan ਦੀ ਵੋਟ ਜਿਹੜੀ ਭੁਗਤਦੀ ਆ ਉਹ ਤਾਂ ਜਿੱਦਾਂ ਹੁਣ ਜੇ ਵੋਟ ਆਪਾਂ ਸਾਰੇ ਪਿੰਡ ਦੀ ਕਹੀਏ ਤਾਂ ਬਹੁਤ ਜ਼ਿਆਦਾ ਆ, ਭੁਗਤਦੀ ਤਾਂ ਤੁਹਾਨੂੰ ਪਤਾ ਥੋੜ੍ਹੀ ਆ, ਡਿਵਾਈਡ ਹੋ ਜਾਂਦੀ ਸਾਰੇ ਪਾਸੇ।
ਵੰਡ ਹੋ ਜਾਂਦੀ।
ਹਾਂਜੀ, ਵੰਡ ਹੋ ਜਾਂਦੀ।
ਚਲੋ ਠੀਕ ਹੈ ਸਰ।
ਬਹੁਤ ਧੰਨਵਾਦ ਜੀ।